ਸਤਿ ਸ਼੍ਰੀ ਅਕਾਲ ਦਰਸ਼ਕੋ, ਤੁਸੀਂ ਦੇਖ ਰਹੇ ਹੋ Apna pind Nadala channel. ਮੈਂ ਹਰਪ੍ਰੀਤ ਸਿੰਘ ਕੋਤੜਾ ਜੀ। ਅੱਜ ਅਸੀਂ ਪਹੁੰਚੇ ਹਾਂ ਜੀ ਹਲਕਾ ਭੁਲੱਥ ਦਾ ਉਹ ਮਾਣਮੱਤਾ ਪਿੰਡ ਪਿੰਡ ਹੈਗਾ ਜੀ ਟਾਂਡੀ ਦਾਖਲੀ, ਜਿੱਥੇ ਧੰਨ ਧੰਨ ਪੀਰ ਬਾਬਾ ਅਨਾਇਤ ਅਲੀ ਜੀ ਦੇ ਦਰਬਾਰ ਵਿਖੇ ਦੋ ਰੋਜ਼ਾ ਸਾਲਾਨਾ ਜੋੜ ਮੇਲਾ ਕਰਵਾਇਆ ਗਿਆ। ਇਹ ਸਾਲਾਨਾ ਜੋੜ ਮੇਲਾ ਤੁਹਾਨੂੰ ਦੱਸਣਾ ਚਾਹਾਂਗੇ ਕਿ ਪਿੰਡ ਸ- ਟਾਂਡੀ ਦਾਖਲੀ ਦੀਆਂ ਸੰਗਤਾਂ ਦੇ ਸਹਿਯੋਗ ਨਾਲ ਅਤੇ ਐਨ ਆਰ ਆਈ ਵੀਰਾਂ ਦੇ ਸਹਿਯੋਗ ਨਾਲ ਕਰਵਾਇਆ ਗਿਆ। ਤੇ ਆਪਾਂ ਗੱਲਬਾਤ ਵੀ ਕਰਾਂਗੇ ਪ੍ਰਬੰਧਕ ਕਮੇਟੀ ਦੇ ਨਾਲ, ਉਹਨਾਂ ਨਾਲ ਗੱਲਬਾਤ ਕਰਕੇ ਇਸ ਮੇਲੇ ਬਾਰੇ ਆਪਾਂ ਥੋੜ੍ਹੀ ਜਿਹੀ ਜਾਣਕਾਰੀ ਲਵਾਂਗੇ। ਤੇ ਚੱਲਦੀ ਵੀਡੀਓ ਵੀ ਤੁਸੀਂ ਵੱਧ ਤੋਂ ਵੱਧ ਸ਼ੇਅਰ ਕਰ ਦੇਣੀ ਹੈ। ਤੇ ਇਸ ਮੇਲੇ ਦੌਰਾਨ ਤੁਹਾਨੂੰ ਦੱਸਣਾ ਚਾਹਾਂਗੇ ਗੁਰੂ ਕੇ ਲੰਗਰ ਵੀ ਜਿਹੜੇ ਆ ਉਹ ਟੁੱਟ ਚਲਾਏ ਗਏ। ਤੇ ਆਓ ਆਪਾਂ ਹੁਣ ਗੱਲਬਾਤ ਕਰਦੇ ਹਾਂ ਪ੍ਰਬੰਧਕ ਕਮੇਟੀ ਨਾਲ ਤੇ ਚੱਲਦੀ ਵੀਡੀਓ ਤੁਸੀਂ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੀ। ਧੰਨਵਾਦ ਜੀ।
ਮੇਲਾ ਮੇਲਾ ਸਾਡੇ ਬਾਬਾ ਧੰਨ ਧੰਨ ਬਾਬਾ ਪੀਰ ਸ਼ਾਹ ਅਨਾਇਤ ਅਲੀ ਜੀ ਦਾ ਮੇਲਾ ਹਰ ਸਾਲ ਅਸੀਂ ਬੜੇ ਧੂਮਧਾਮ ਨਾਲ ਮੇਲਾ ਮਨਾਉਂਦੇ ਆ। ਵੀਹ ਤੋਂ ਪੱਚੀ ਸਾਲ ਦੇ ਕਰੀਬ ਮੈਨੂੰ ਹੋ ਗਿਆ ਮੇਲਾ ਮਨਾਉਂਦੇ ਨੂੰ। ਉਹ ਤੋਂ ਪਹਿਲਾਂ ਸਰਦਾਰ ਸੂਬੇਦਾਰ ਬੰਤ ਸਿੰਘ ਕਰਾਉਂਦੇ ਸੀ ਤੇ ਹੁਣ ਉਹਨਾਂ ਦਾ ਪਰਿਵਾਰ ਮੇਰੇ ਨਾਲ ਹੈ, ਉਹ ਕਰਾਉਂਦੇ ਆ। ਤੇ ਮੇਲਾ ਬੜਾ ਹੀ ਧੂਮਧਾਮ ਨਾਲ ਕਰਾਈਦਾ। ਇਸ ਵਾਰ ਜਿਹੜਾ ਵਾ ਕੰਵਰ ਗਰੇਵਾਲ ਦਾ ਪ੍ਰੋਗਰਾਮ ਰੱਖਿਆ ਸੀ ਤੇ ਕੋਈ ਅੱਧੇ ਪੌਣੇ ਘੰਟੇ ਤੱਕ ਅਸੀਂ ਚਾਲੂ ਕਰ ਦੇਣਾ। ਤੇ ਜਗ੍ਹਾ ਦੇ ਵਿੱਚ ਜਿਹੜੀ ਹੈ ਲੋਕਾਂ ਦਾ ਸਹਿਯੋਗ, ਐਨ ਆਰ ਆਈ ਵੀਰਾਂ ਦਾ, ਪਿੰਡ ਦਾ ਸਹਿਯੋਗ ਹੈ ਤੇ ਸੱਜਣ ਮਿੱਤਰ ਸਾਰੇ ਸਹਿਯੋਗ ਕਰਦੇ ਆ ਤੇ ਬਹੁਤ ਵਧੀਆ ਸਹਿਯੋਗ ਮਿਲਦਾ ਵਧੀਆ। ਤੇ ਜਗ੍ਹਾ ਦੇ ਉੱਤੇ ਜੋ ਵੀ ਸੁੱਖਣਾ ਵਾ ਹਰ ਇੱਕ ਬੰਦੇ ਦੀ ਪੂਰੀ ਹੁੰਦੀ ਆ। ਖਾਸ ਕਰਕੇ ਜ਼ਿਆਦਾ ਜਿਹੜਾ ਬੰਦਾ ਬਿਮਾਰ ਬੰਦਾ ਆਉਂਦਾ, ਉਹ ਜਗ੍ਹਾ ਤੋਂ ਠੀਕ ਹੋ ਕੇ ਜਾਂਦਾ। ਹਾਂ, ਇਹ ਆਪਣੀ ਅੱਖੀਂ ਦੇਖੀ ਜਿਹੜੀ ਚੀਜ਼ਾਂ ਉਹ ਦੱਸਦੇ ਆਪਾਂ।
ਅੱਛਾ ਜੀ।
ਠੀਕ, ਹਾਂਜੀ।
ਤੇ ਕਿੰਨੇ ਦਿਨ ਬਾਬਾ ਜੀ ਦਾ ਮੇਲਾ ਜਿਹੜਾ ਤੁਸੀਂ ਚੱਲਦਾ ਜੀ ਇੱਥੇ ਪਿੰਡ ਟਾਂਡੀ 'ਚ?
ਦੋ ਦਿਨ ਦਾ ਮੇਲਾ ਹੁੰਦਾ ਜੀ, ਦੋ ਦਿਨ ਦਾ ਮੇਲਾ ਚੱਲਦਾ, ਅਠਾਰਾਂ ਉੱਨੀ ਜੂਨ ਦਾ ਮੇਲਾ ਚੱਲਦਾ ਪੱਕਾ ਹੀ।
ਤੇ ਕੀ ਕੀ ਪ੍ਰੋਗਰਾਮ ਅੱਜ ਅਠਾਰਾਂ ਤਰੀਕ ਦਾ ਜਿਹੜਾ ਤੁਸੀਂ ਮਿੱਥਿਆ ਹੋਇਆ ਵਾ?
ਹਾਂਜੀ, ਅੱਜ ਦਾ ਪ੍ਰੋ ਹਾਂਜੀ ਅੱਜ ਦਾ ਪ੍ਰੋਗਰਾਮ ਜਿਹੜਾ ਜੀ, ਹੁਣ ਪਹਿਲਾਂ ਲੰਗਰ ਦੀ ਸੇਵਾ ਚੱਲਦੀ ਸੀ, ਛਬੀਲ ਠੰਡੇ ਦੀ ਸੇਵਾ ਚੱਲਦੀ ਸੀ।
ਕੱਲ੍ਹ ਦਾ ਆਪਾਂ ਗੱਲ ਕਰ ਲਈਏ ਤਾਂ।
ਹੁਣ ਡੇਢ ਵਜੇ ਦੇ ਕਰੀਬ ਅਸੀਂ ਕੰਵਰ ਗਰੇਵਾਲ ਲਾ ਦੇਣਾ। ਉਹ ਤੋਂ ਬਾਅਦ ਸ਼ਾਮ ਨੂੰ ਛੇ ਵਜੇ ਮਹਿੰਦੀ ਦੀ ਰਸਮ ਹੈ। ਮਹਿੰਦੀ ਦੀ ਰਸਮ ਜਿਹੜੀ ਸਾਡੇ ਬਾਬਾ ਜੀ ਦੀ ਬਹੁਤ ਜ਼ਰੂਰੀ ਹੈ ਤੇ ਉਹ ਮਹਿੰਦੀ ਦਾ ਕਰਕੇ ਸਾਰਾ ਸਾਡਾ ਕੰਮ ਚੱਲਦਾ। ਬਾਬਾ ਜੀ ਦੀ ਮਹਿੰਦੀ ਜਿੱਥੇ ਜਿੱਥੇ ਜਾਂਦੀ ਹੈ ਸਾਰੇ ਕੰਮ ਕਾਰਜ ਪੂਰੇ ਹੁੰਦੇ ਆ ਤੇ ਬਹੁਤ ਵਧੀਆ ਮਹਿੰਦੀ ਦਾ ਜਿਹੜਾ ਕੰਮ ਹੈ। ਉਹ ਤੋਂ ਬਾਅਦ ਕੱਲ੍ਹ ਦਾ ਪ੍ਰੋਗਰਾਮ ਸਾਡਾ ਚਾਦਰ ਝੰਡੇ ਦਾ ਤੇ ਚਿਰਾਗ ਦਾ ਜੀ। ਚਾਦਰ ਝੰਡਾ ਚਿਰਾਗ ਕੱਲ੍ਹ ਹੋਊਗੀ। ਲੰਗਰ ਛਬੀਲ ਠੰਡੇ ਦੇ ਸਾਰੇ ਜਿਹੜੇ ਉਹ ਲੱਸੀ ਮਿੱਠੀ ਠੰਡੀ ਲੂਣੀ ਇਹ ਸਾਰਾ ਕੁਝ ਵਧੀਆ ਚੱਲਦਾ।
ਬਾਬਾ ਜੀ ਨਾਲ ਬਹੁਤ ਅਸੀਂ ਅੱਜ ਤੋਂ ਪੰਦਰਾਂ ਸਾਲ ਪਿੱਛੇ ਵੀ ਜਾਈਏ, ਮੈਂ ਬਾਹਰੋਂ ਆਇਆ ਸੀ, ਮੈਂ ਬਿਲਕੁਲ ਲੱਤਾਂ ਤੋਂ ਖੜੋ ਗਿਆ ਸੀ। ਮੈਂ ਜਦੋਂ ਇਸ ਦਰਗਾਹ ਤੇ ਆਇਆ, ਮੈਂ ਉਹ ਸਾਹਮਣੇ ਰੋਡ ਤੋਂ ਚੱਲ ਕੇ ਅੰਦਰ ਆ ਗਿਆ ਸੀ। ਉਹਦੇ ਬਾਅਦ ਮੈਂ ਸ਼ਰਧਾ ਨਹੀਂ ਇੱਥੋਂ ਛੱਡੀ ਅੱਜ ਤੱਕ। ਮੇਰੇ ਬੱਚੇ ਅੱਜ ਸਿਟੀਜ਼ਨ ਹੋ ਗਏ ਨੇ ਬਾਬਾ ਜੀ ਦੀ ਕਿਰਪਾ ਨਾਲ। ਮੇਰੇ ਬੇਟੇ ਤੇ ਬਹੁਤ ਵੱਡਾ ਕੇਸ ਸੀ ਕੈਨੇਡਾ ਵਿੱਚ, ਅੱਜ ਉਹ ਪੀਆਰ ਲੈ ਕੇ ਉਹਨਾਂ ਨੇ ਜੋ ਇੱਥੇ ਮਨੋਕਾਮਨਾ ਕੀਤੀਆਂ ਸੀ ਅੱਜ ਪੂਰੀਆਂ ਵਾਹਿਗੁਰੂ ਦੀ ਕਿਰਪਾ ਨਾਲ ਕਰ ਰਹੇ ਆ। ਗਾਇਕ ਸੱਦਿਆ, ਕਨੇ ਗਰੇਵਾਲ ਆ ਰਹੇ ਨੇ, ਉਹ ਇੱਥੇ ਆਪਣੇ ਸਟੇਜ ਲਾਉਣਗੇ। ਇੱਥੋਂ ਮੁਰਾਦਾਂ ਪੂਰੀਆਂ ਹੋ ਰਹੀਆਂ ਸਾਡੀਆਂ।
ਇੱਕ ਨਾਮ ਦੇ ਪਖੰਡੀਆਂ ਦਾ ਲੋਕ ਬੇਗਿਆਨ ਹੁੰਦੇ ਫੱਕਰਾਂ ਦੇ ਰਾਗ ਦੇ, ਸੁਣ ਜੋ ਸਵਾਦ ਲੱਗੀ ਨਾਲ ਪਰਮਾਤਮਾ ਦੇ। ਇਹ ਦੁਨੀਆ ਕੀ ਜਾਣੇ ਸਾਧੂ ਸੁੱਤੇ ਆ ਕਿ ਜਾਗਦੇ, ਦੁਨੀਆ ਕੀ ਜਾਣੇ ਸਾਧੂ ਸੁੱਤੇ ਆ ਕਿ ਜਾਗਦੇ, ਦੁਨੀਆ ਕੀ ਜਾਣੇ ਸਾਧੂ ਸੁੱਤੇ ਆ ਕਿ ਜਾਗਦੇ।
ਕਦੇ ਤਾਂ ਸਾਧੂ ਭੁੱਖੇ ਸੌਂਦੇ,
ਕਦੇ ਤਾਂ ਸਾਧੂ,
ਕਦੇ ਤਾਂ ਸਾਧੂ ਭੁੱਖੇ ਸੌਂਦੇ, ਭੁੱਖੇ ਸੌਂਦੇ, ਕਦੇ ਤਾਂ ਸਾਧੂ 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 ਭੁੱਖੇ ਸੌਂਦੇ, ਕਦੇ ਤਾਂ ਸਾਧੂ।
ਸਾਧੂ।